ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ VIRSA COLLECTION ਤੇ। ਇਹ ਆਪਣਾ ਆਰਡਰ ਜਾ ਰਿਹਾ ਜੀ। ਇਹ ਖੀਨ ਖਾਬ ਦਾ ਸੂਟ ਹੈ ਜੀ। ਦੇਖੋ ਤੁਸੀਂ, ਬਹੁਤ ਸੋਹਣੀ ਇਹਦੇ ਨਾਲ ਕਰੇਪ ਦੀ ਬਾਟਮ ਹੈ ਜੀ, ਪਿਓਰ ਕਰੇਪ ਦੀ, ਬਿਲਕੁਲ ਟੋਨ ਮੈਚਿੰਗ ਕਲਰ ਹੈ ਜੀ। ਇੱਕ ਆਪਣਾ ਇਹ ਸੂਟ ਜਾ ਰਿਹਾ ਹੈ, ਇੱਕ ਆਪਣਾ ਇਹ ਸੂਟ ਜਾ ਰਿਹਾ ਹੈ। ਦੇਖੋ ਕਿੰਨਾ ਪਿਆਰਾ ਇਹਦਾ ਕਲਰ ਹੈ, ਪਿਓਰ ਕਰੇਪ ਦੀ ਬਾਟਮ ਹੈ ਜੀ ਤੇ ਬਹੁਤ ਸੋਹਣਾ ਟੋਨ, ਬਿਲਕੁਲ ਟੋਨ ਮੈਚਿੰਗ ਹੈ ਜੀ, ਕਲਰ ਬਹੁਤ ਸੋਹਣਾ। ਤੇ ਇੱਕ ਆਪਣਾ ਇਹ ਸੂਟ ਜਾ ਰਿਹਾ ਜੀ ਕਰਸ਼ ਟਿਸ਼ੂ ਦਾ। ਇੱਕ ਇਹ ਵਾਲਾ ਕਲਰ ਹੈ ਜੀ ਇਹਦੇ 'ਚ, ਇੱਕ ਇਹ ਵਾਲਾ ਕਲਰ ਹੈ ਜੀ। ਇਹ ਸਾਰੇ ਸੂਟ ਇੱਕੋ ਹੀ ਭੈਣ ਦੇ ਆ ਜੀ। ਬਹੁਤ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਹੈ ਜੀ। ਦੇਖੋ, ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਆਰਡਰ ਕਰਨੇ ਹੋਣ ਤਾਂ ਆਰਡਰ ਕਰ ਸਕਦੇ ਹੋ ਜੀ। ਸਾਡਾ ਸਕਰੀਨ ਦੇ ਉੱਪਰ WhatsApp number ਚੱਲ ਰਿਹਾ ਜੀ। ਇੱਕ ਆਪਣਾ ਇਹ ਜਾ ਰਿਹਾ ਜੀ ਰਾਮਟੈਕਸ ਦਾ। ਇਹ ਤੁਸੀਂ ਦੇਖੋ ਜੀ, ਬਹੁਤ ਹੀ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਦੁਪੱਟਾ ਹੈ ਜੀ ਇਹਦੇ ਨਾਲ। ਦੇਖੋ, ਸਾਰੇ ਦੇ ਵਿੱਚ ਲੈਸ ਦਾ ਕੰਮ ਹੋਇਆ ਹੋਇਆ। ਦੇਖੋ, ਦੇਖੋ ਜੀ, ਇਹ ਦੇਖੋ ਕਿੰਨਾ ਸੋਹਣਾ ਲੈਸ ਦਾ ਕੰਮ ਹੈ ਇਹਦੇ 'ਚ। ਬਹੁਤ ਹੀ ਜ਼ਿਆਦਾ ਸਫਾਈ ਨਾਲ ਕੰਮ ਹੋਇਆ ਜੀ, ਦੇਖੋ ਬਹੁਤ ਜ਼ਿਆਦਾ। ਤੇ ਆਹ ਦੇਖੋ ਜੀ, ਇਹਦੇ ਫੋਰ ਸਾਈਡ ਲੈਸ ਲੱਗੀ ਹੋਈ ਹੈ ਇਸ ਤਰ੍ਹਾਂ ਜੀ, ਕਰੋਸ਼ੀਏ ਵਾਲੀ, ਬਹੁਤ ਸੋਹਣੀ, ਬਹੁਤ ਹੀ ਜ਼ਿਆਦਾ ਪਿਆਰਾ ਕੰਮ ਹੋਇਆ ਜੀ। ਡਬਲ ਡਾਈ ਦੁਪੱਟਾ ਹੈ ਜੀ ਇਹ ਰਾਮਟੈਕਸ ਦਾ ਜੀ। ਆਹ ਦੇਖੋ ਜੀ, ਇਹ ਇਹਦਾ ਪੂਰੀ ਸੂਟ ਦੀ ਲੁੱਕ ਹੈ ਜੀ। ਦੇਖੋ, ਸਾਰੇ ਦੇ ਉੱਪਰ ਲੈਸ ਦਾ ਕੰਮ ਹੈ, ਫਰੰਟ ਤੇ ਕਲੀਆਂ ਪਾਈਆਂ ਹੋਈਆਂ ਲੈਸ ਦੀਆਂ ਤੇ ਇਹ ਘੇਰਾ ਆ ਜਾਊਗਾ ਜੀ। ਦੇਖੋ, ਪੂਰਾ ਖੁੱਲਾ ਡੁੱਲਾ ਘੇਰਾ, ਕਿੰਨੀ ਮਰਜ਼ੀ ਹਾਈਟ ਦਾ, ਕਿੰਨੀ ਮਰਜ਼ੀ ਘੇਰੇ ਵਾਲਾ ਸੂਟ ਬਣਾਓ ਤੁਸੀਂ। ਤੇ ਇਹ ਆਪਣਾ ਆਊਗਾ ਜੀ ਬਾਹਾਂ ਤੇ ਕੰਮ। ਦੇਖੋ, ਬਾਹਾਂ ਵੀ ਫੁੱਲ ਹੈਵੀ ਬਾਹਾਂ ਬਣਨਗੀਆਂ ਤੇ ਇਹ ਆਊਗਾ ਪੌਂਚਿਆਂ ਤੇ ਜੀ। ਦੇਖੋ, ਤੇ ਬਹੁਤ ਸੋਹਣਾ ਕੱਪੜਾ ਹੈ ਜੀ ਜਾਮ ਕਾਟਨ ਦਾ ਸਲਵਾਰ ਦਾ ਤੇ ਬਹੁਤ ਹੀ ਸੋਹਣਾ ਕੱਪੜਾ ਹੈ ਜੀ ਸ਼ਰਟ ਦਾ। ਬਹੁਤ ਪਿਆਰਾ ਸਟੱਫ ਹੈ ਜੀ, ਬਹੁਤ ਜ਼ਿਆਦਾ। ਰਾਮਟੈਕਸ ਦਾ ਤੁਸੀਂ ਮੋਹਰ ਚੈੱਕ ਕਰ ਸਕਦੇ ਹੋ ਜੀ। ਰਾਮਟੈਕਸ ਦਾ ਫੈਬਰਿਕ ਹੈ, ਬਹੁਤ ਪਿਆਰਾ ਫੈਬਰਿਕ ਹੈ ਜੀ, ਬਹੁਤ ਜ਼ਿਆਦਾ ਗਰਮੀ 'ਚ ਪਾਉਣ ਵਾਲਾ। ਇਹ ਵੀ ਸੂਟ ਆਪਣਾ ਆਰਡਰ ਤੇ ਜਾ ਰਿਹਾ ਜੀ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਆਰਡਰ ਕਰਨੇ ਹੋਣ ਤਾਂ ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ। ਜਲਦੀ ਜਲਦੀ ਆਰਡਰ ਬੁੱਕ ਕਰਵਾਓ ਜੀ। ਆਪਣਾ ਸੂਟ ਜਾ ਰਿਹਾ ਆਰਡਰ ਅੱਜ, ਇਹ ਪੈਕ ਹੋਣ ਵਾਸਤੇ ਜਾ ਰਿਹਾ। ਤੁਸੀਂ ਬਹੁਤ ਸੋਹਣੇ ਹੈ ਜੀ। ਇਹਨਾਂ ਦੀ ਆਪਾਂ ਵੀਡੀਓ ਵੀ ਪਾਈ ਸੀ, ਤੁਹਾਨੂੰ ਵੀ ਜੇ ਕੋਈ ਕਲਰ ਇਹਨਾਂ ਚੋਂ ਪਸੰਦ ਹੋਵੇ ਤਾਂ ਤੁਸੀਂ ਵੀ ਆਰਡਰ ਕਰ ਸਕਦੇ ਹੋ ਜੀ। ਤੇ ਇੱਕ ਆਪਣੀ ਬੇਨਤੀ ਹੈ ਜੀ ਸਾਰੇ ਭੈਣ ਭਰਾਵਾਂ ਨੂੰ ਵੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਅਸੀਂ ਇੰਨੀ ਮਿਹਨਤ ਕਰਕੇ ਤੁਹਾਡੇ ਲਈ ਵੀਡੀਓ ਪਾਉਣੇ ਆ ਜੀ, ਤੁਸੀਂ ਬਿਲਕੁਲ ਵੀ ਸਪੋਰਟ ਨਹੀਂ ਕਰਦੇ, ਬਿਲਕੁਲ ਵੀ ਵਿਊ ਨਹੀਂ ਦਿੰਦੇ ਜੀ। ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡੇ ਸਪੋਰਟ ਨਾਲ ਹੀ ਅਸੀਂ ਅੱਗੇ ਜਾਣਾ ਹੈ ਜੀ। ਤੇ ਪਲੀਜ਼ ਸਾਡਾ ਬਹੁਤ ਬਹੁਤ ਸਾਥ ਦਿਓ ਜੀ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਵੇ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਜੀ। ਖੀਨ ਖਾਬ ਦੇ ਸੂਟ ਵੀ ਆਪਾਂ ਪਾਏ ਹੋਏ ਆ, ਉਹਨਾਂ ਚੋਂ ਵੀ ਜੇ ਤੁਹਾਨੂੰ ਰੰਗ ਕੋਈ ਪਸੰਦ ਹੋਵੇ ਤਾਂ ਤੁਸੀਂ ਸਾਨੂੰ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਸਕਰੀਨ ਦੇ ਉੱਪਰ ਸਾਡਾ ਨੰਬਰ ਚੱਲ ਰਿਹਾ, ਤੇ ਤੁਸੀਂ ਆਰਡਰ ਕਰਵਾਓ ਜੀ। ਆਪਾਂ ਜਿਹੜੀ ਜੀ ਚੀਜ਼ ਦਿਖਾਉਣੇ ਆ, ਆਪਾਂ ਉਹੋ ਜਿਹੀ ਹੀ ਭੇਜਦੇ ਹਾਂ ਜੀ। ਕੋਈ ਆਪਣਾ ਫਰਾਡ ਵਾਲਾ ਕੰਮ ਨਹੀਂ ਹੈਗਾ ਜੀ। ਤੇ ਤੁਸੀਂ ਸਾਡੇ ਤੇ ਵਿਸ਼ਵਾਸ ਕਰਕੇ ਆਪਦੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਤੇ ਸਕਰੀਨ ਦੇ ਉੱਪਰ ਸਾਡਾ ਨੰਬਰ ਦਿੱਤਾ ਹੋਇਆ, ਤੁਸੀਂ ਵੱਧ ਤੋਂ ਵੱਧ ਸਾਨੂੰ ਆਰਡਰ ਕਰੋ ਜੀ ਤੇ ਸਾਡਾ ਵੱਧ ਤੋਂ ਵੱਧ ਹੌਸਲਾ ਵਧਾਓ ਜੀ। Thank you.